penduzimidaar ਫੇਸਬੁੱਕ ਪੇਜ ਤੇ YouTube channel ਦੇਖਣ ਵਾਲੇ ਸਾਰੇ ਭਰਾਵਾਂ ਨੂੰ ਤੁਹਾਡੇ ਆਪਣੇ beantmann ਬੰਨਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤਿੰਨ ਚਾਰ ਦਿਨ ਪਹਿਲਾਂ ਆਪਾਂ ਤੁਹਾਨੂੰ ਇੱਕ ਲਾਲ ਡੱਬੀ ਮਾਰਵਾੜੀ ਅਬਲਹ ਘੋੜੀ ਦਿਖਾਈ ਸੀ ਬਾਈ ਪ੍ਰੇਮ ਯਾਦਵ ਵਾਲੀ, ਜਿਹਦੇ ਮਾਂਗਰ ਕਮੈਤ ਰੰਗ ਦੀ ਗਜਰਾਜ ਘੋੜੇ ਦੀ ਬੱਚੀ ਸੀ। ਸੋ ਤੁਹਾਨੂੰ ਉਹਦੇ ਆਪਾਂ ਜ਼ਿਕਰ ਕੀਤਾ ਸੀ ਵੀ ਦੋ ਤਿੰਨ ਦਿਨ ਬਾਅਦ ਆਪਾਂ ਤੁਹਾਨੂੰ ਇਸ ਮੋਰਨੀ ਘੋੜੀ ਦਾ ਪਿਛਲੇ ਸਾਲ ਵਾਲਾ, ਪਿਛਲੇ ਸੂਏ ਦਾ ਰਿਜ਼ਲਟ ਦਿਖਾਵਾਂਗੇ। ਸੋ ਅੱਜ ਆਪਾਂ ਤੁਹਾਨੂੰ ਉਹੀ ਬੱਚੀ ਦਿਖਾਉਣ ਲੱਗੇ ਹਾਂ, ਮੋਰਨੀ ਘੋੜੀ ਦਾ ਜਿਹੜਾ ਪਿਛਲੇ ਸੂਏ ਦਾ ਰਿਜ਼ਲਟ ਆ। ਇਹ ਬੱਚੀ ਮਿੱਤਰੋ ਵਿਕਾਸ ਘੋੜੇ ਦੀ ਧੀ ਆ ਤੇ ਇਹਦੀ ਉਮਰ ਜਿਹੜੀ ਪ੍ਰੋਪਰ ਸਹੀ ਉਮਰ ਆ ਸੋਲਾਂ ਮਹੀਨੇ ਹੋ ਗਈ। ਸੋਲਾਂ ਮਹੀਨਿਆਂ ਦੀ ਬੱਚੀ ਹੋ ਗਈ ਤੇ ਕੱਦ ਉਨਾਹਠ ਇੰਚ ਕਰ ਗਈ। ਸੋ ਤੁਸੀਂ ਦੇਖ ਸਕਦੇ ਹੋ ਜਿਵੇਂ ਇਹਦੀ ਮਾਂ ਬਣਤਰਾਂ ਦੇ ਵਿੱਚ ਬੜੀ ਚੰਗੀ ਘੋੜੀ ਆ, ਬਾਡੀ ਬਣਤਰ ਦੀ ਬੜੀ ਚੰਗੀ ਘੋੜੀ ਆ, ਖੂਬਸੂਰਤੀ ਦੇ ਵਿੱਚ ਵੀ ਚੰਗੀ ਆ ਮੋਰਨੀ ਘੋੜੀ, ਤੇ ਉਸੇ ਤਰ੍ਹਾਂ ਇਹ ਬੱਚੀ ਵੀ ਬਹੁਤ ਸ਼ੌਕੀਨ ਆਈ ਆ। ਮਾਰਕਿੰਗ ਬੜੀ ਸੋਹਣੀ ਆ, ਦੋਨੇ ਪਾਸੇ ਇੱਕੋ ਜਿਹਾ ਮਾਰਕ ਆ ਇਹਦੇ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਮੈਂ ਦੱਸਿਆ ਸੀ ਤੁਹਾਨੂੰ ਵੀ ਬਾਈ ਪ੍ਰੇਮ ਯਾਦਵ ਦੇ ਕੋਲੇ ਇੱਕੋ ਹੀ ਘੋੜੀ ਰੱਖੀ ਵੀ ਆ ਮੋਰਨੀ, ਤੇ ਉਹ ਤੋਂ ਹੀ ਹਰ ਵਾਰ ਚੰਗੇ ਘੋੜੇ ਤੋਂ ਮੇਟ ਕਰਾ ਕੇ ਸੋਹਣੇ ਬੱਚੇ ਲੈਂਦਾ। ਘੋੜੀ ਦਾ ਰਿਜ਼ਲਟ ਵੀ ਐਕਸਟਰਾ ਆਰਡੀਨਰੀ ਆ। ਉਹਦੇ ਆਪਾਂ ਤੁਹਾਨੂੰ ਗਜਰਾਜ ਵਾਲੀ ਬੱਚੀ ਵੀ ਦਿਖਾਈ ਸੀ ਤੇ ਆਹ ਵੀ ਤੁਸੀਂ ਦੇਖੋ, ਅੱਜ ਬਛੇਰੀ ਕੰਨੀ ਨਿਗਾਹ ਮਾਰੋ ਤੇ ਜੇ ਕਿਸੇ ਵੀਰ ਭਰਾ ਦਾ ਦੇਖ ਕੇ ਵਿਚਾਰ ਬਣਦਾ ਹੋਇਆ ਤਾਂ ਬਾਈ ਦਾ ਵਿਚਾਰ ਇਹਨੂੰ ਸੇਲ ਕਰਨ ਦਾ ਵੀ ਮਾੜਾ ਮੋਟਾ ਹੈਗਾ ਗਾ, ਤਾਂ ਤੁਸੀਂ ਗੱਲ ਕਰ ਸਕਦੇ ਹੋ ਬਾਈ ਪ੍ਰੇਮ ਯਾਦਵ ਨਾਲ। ਪਿੰਡ ਮੰਨੀ ਵਾਲੀ, ਮੰਨੀ ਵਾਲੀ ਪਿੰਡ ਆ ਬਾਈ ਦਾ, ਗੰਗਾ ਨਗਰ ਏਰੀਏ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਇਹਦੀ ਮਾਂ ਦੇ ਵੀ ਦਰਸ਼ਨ ਕਰਾਉਣੇ ਆ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਦੇ ਵਿੱਚ ਮੋਰਨੀ ਘੋੜੀ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਹੋ, ਇਹ ਇਸ ਬੱਚੀ ਦੀ ਮਾਂ ਗੀ। ਆਏ ਨੇ ਜਿਹੜਾ ਗਜਰਾਜ ਤੋਂ ਇਸ ਸਾਲ ਰਿਜ਼ਲਟ ਦਿੱਤਾ, ਕਮੈਤ ਰੰਗ ਦੀ ਬਹੁਤ ਸੋਹਣੀ ਬਛੇਰੀ ਆਈ ਆ ਇਸ ਵਾਰ ਵੀ। ਸੋ ਤੁਸੀਂ ਦੇਖ ਸਕਦੇ ਹੋ ਘੋੜੀ ਦਾ ਰਿਜ਼ਲਟ ਕਿੰਨਾ ਜ਼ਿਆਦਾ ਚੰਗਾ। ਆਪ ਇਹ ਜਿਹੜੀ ਮੋਰਨੀ ਘੋੜੀ ਆ ਰਾਮਪੁਰ ਮੱਠ ਲਾਈਨ ਵਾਲੇ ਲੱਕੀ ਘੋੜੇ ਦੀ ਬੱਚੀ ਆ। ਸੋ ਖਾਨਦਾਨ ਵੀ ਬੜਾ ਵਧੀਆ ਘੋੜੀ ਦਾ। ਤੇ ਆਹ ਬੱਚੀ ਗਜਰਾਜ ਦੀ ਆ ਗਈ ਐ ਸੂਏ ਵਾਲੀ। ਘੋੜੀ ਦੀਆਂ ਬਣਤਰਾਂ ਤੁਸੀਂ ਦੇਖੋ ਯਾਰ, ਪੰਜਾਬ ਦੇ ਚੰਗੇ ਚੰਗੇ ਨਾਮੀ ਜਾਂ ਕਹਿ ਲਓ ਰਾਜਸਥਾਨ ਦੇ ਬਰੀਡਰ ਨੇ ਜਿਹੜੇ, ਤਕਰੀਬਨ ਉਹ ਸਾਰੇ ਭਰਾ ਇਸ ਘੋੜੀ ਤੋਂ ਵਾਕਫ ਨੇ। ਸੋ ਅੱਜ ਵਾਲੀ ਵੀਡੀਓ ਦਾ ਮਕਸਦ ਤੁਹਾਨੂੰ ਇਸ ਘੋੜੀ ਦਾ ਪਿਛਲਾ ਰਿਜ਼ਲਟ ਦਿਖਾਉਣ ਦਾ ਸੀ, ਪਿਛਲੇ ਸੂਏ ਵਾਲਾ, ਜਿਹੜੀ ਕਿ ਆਹ ਬੱਚੀ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬੱਚੀ ਕਿਵੇਂ ਦੀ ਲੱਗੀ। ਸੋਲਾਂ ਮਹੀਨੇ ਉਮਰ ਦੇ ਵਿੱਚ ਉਨਾਹਠ ਇੰਚ ਚੰਗਾ ਕੱਦ ਕਾਠ ਕਰਦੀ ਆਉਂਦੀ ਆ। ਆਪਦੀ ਮਾਂ ਦੇ ਨਾਲੋਂ ਇਹਨੇ ਥੋੜ੍ਹੇ ਜਿਹੇ ਟਾਈਮ 'ਚ ਹੀ ਕੱਦ ਉੱਚਾ ਕਰ ਜਾਣਾ। ਇਹਦੀ ਮਾਂ ਮੋਰਨੀ ਇਕਾਹਠ ਇੰਚ ਦੀ ਆ, ਇਹ ਤਕਰੀਬਨ ਨਾ ਵਾਲਾ ਮੇਰਾ ਖਿਆਲ ਆ ਵੀ ਚੌਂਹਠ ਇੰਚ ਹਾਈਟ ਦੀ ਘੋੜੀ ਹੱਸ ਕੇ ਬਣੂਗੀ।